ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਮੈਂ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਜੀ ਅਠਾਸੀ ਤੋਂ ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬੱਲੇ ਬੱਲੇ ਬਿੱਟੂ ਬਿੱਟੂ ਬੜਾ ਪਾਣੀ ਓਏ। ਬਿੱਟੂ ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ ਪ੍ਰਸ਼ਾਦ ਲਿਆ, ਮੱਥਾ ਟੇਕੀਏ।
ਗੇਟ ਚੱਕਣ ਲੱਗੇ ਨੇ, ਕੋਈ ਕਰਨਾ ਨਹੀਂ। ਗੇਟ ਚੱਕਣ ਨਹੀਂ ਚੱਕਣ।
ਲੈ ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ ਉਹ ਲੀਕ ਹੋ ਗਿਆ, ਉਹ ਪੈ ਉਹਦਾ ਓਏ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਟੁੱਟ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਇਹ ਕਸ਼ਮੀਰ ਨਾਲ ਪਾਣੀ ਜਾਏਗਾ ਨਾ ਤੇ ਲੱਗ।
ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਮੈਂ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਜੀ ਅਠਾਸੀ ਤੋਂ ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ, ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬਾਲੇ ਬਾਲੇ ਬਿੱਟੂ ਬਿੱਟੂ ਬੜਾ ਪਾਣੀ ਓਏ। ਬਿੱਟੂ ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ ਪ੍ਰਸ਼ਾਦ ਲਿਆ, ਮੱਥਾ ਟੇਕੀਏ।
ਗੇਟ ਚੱਕਣ ਲੱਗੇ ਨੇ, ਕੋਈ ਕਰਨਾ ਨਹੀਂ ਆਹ ਗੇਟ ਚੱਕਣ ਤੇ ਚੱਲ
ਲੈ ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ ਉਹ ਲੀਕ ਹੋ ਗਿਆ, ਉਹ ਪੈ ਗਿਆ ਉਹਦੇ ਉਹ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਟੁੱਟ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਇਹ ਕਸ਼ਮੀਰ ਨਹਿਰ ਤੇ ਪਾਣੀ ਪੈ ਗਿਆ ਨਾ ਤੇ ਲੱਗ।